ਜ਼ਿਲ੍ਹਾ ਲੁਧਿਆਣਾ ਦੇ ਪਿੰਡ Rajoana ਵਿੱਚ ਪਿੰਡ ਦੀਆਂ ਸਮੂਹ ਸੰਗਤਾਂ ਵੱਲੋਂ ਡੇਰਾ ਸਰਸਾ ਮੁਖੀ ਨੂੰ ਜਥੇਦਾਰਾਂ ਵੱਲੋਂ ਮੁਆਫੀਨਾਮਾ ਦੇਣ ਦੇ ਫੈਸਲੇ ਦੇ ਵਿਰੋਧ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਬੀਬੀਆਂ ਵੀ ਸ਼ਾਮਿਲ ਸਨ। Rajoana ਪਿੰਡ ਦੀਆਂ ਸਮੂਹ ਸੰਗਤਾਂ ਨੇ ਇਸ ਫੈਸਲੇ ਦੇ ਵਿਰੋਧ 'ਚ ਨਾਅਰੇਬਾਜ਼ੀ ਕੀਤੀ ਅਤੇ ਜਥੇਦਾਰਾਂ ਦਾ ਪੁਤਲਾ ਵੀ ਸਾੜਿਆ ਗਿਆ।
ਅਸੀਂ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ Rajoana ਦੇ ਪਿੰਡ ਤੋਂ ਸਮੂਹ ਸੰਗਤ ਇਕੱਠੀ ਹੋਏ ਹਾਂ। ਇਸ ਚੀਜ਼ ਦੇ ਵਿਰੋਧ ਦੇ ਵਿੱਚ ਅਸੀਂ ਪੁਤਲਾ ਵੀ ਫੂਕਿਆ ਹੈ ਤੇ ਮੈਂ ਤੇ ਇਹ ਗੱਲ ਕਹਿਣਾ ਚਾਹਾਂਗਾ ਵੀ ਬਹੁਤ ਮਾੜੀ ਗੱਲ ਹੈ, ਸਿੱਖ ਇਤਿਹਾਸ ਦੇ ਵਿੱਚ ਇਹ ਕਾਲੇ ਪੰਨਿਆਂ ਦੇ ਨਾਲ ਇਸ ਚੀਜ਼ ਨੂੰ ਅੰਕਿਤ ਕੀਤਾ ਜਾਵੇਗਾ। ਅੱਜ ਤੱਕ ਕਦੇ ਵੀ ਇਹ ਗੱਲ ਸੁਣਨ ਦੇ ਵਿੱਚ ਨਹੀਂ ਆਈ ਵੀ ਜਥੇਦਾਰ ਦਾ ਕਦੇ ਕਿਸੇ ਨੇ ਪੁਤਲਾ ਫੂਕਿਆ ਹੋਵੇ ਜਾਂ ਇੰਨਾ ਜ਼ਿਆਦਾ ਵਿਰੋਧ ਕਦੇ ਜਥੇਦਾਰ ਦਾ ਹੋਇਆ ਹੋਵੇ। ਹਰ ਇੱਕ ਪਿੰਡ ਦੇ ਵਿੱਚ, ਪੰਜਾਬ ਦੇ ਕੋਨੇ-ਕੋਨੇ ਤੇ, ਇੱਥੋਂ ਤੱਕ ਕਿ ਫੋਰਨ ਤੋਂ ਵੀ ਫੋਨ ਆਉਂਦੇ ਨੇ। ਇਹਨਾਂ ਜਥੇਦਾਰਾਂ ਦਾ ਰੱਜ ਕੇ ਵਿਰੋਧ ਹੋ ਰਿਹਾ ਹੈ ਤੇ ਹੋਣਾ ਵੀ ਚਾਹੀਦਾ ਹੈ, ਜ਼ਰੂਰੀ ਹੈ, ਤਾਂ ਜੋ ਜਿਹੜੇ ਸਿੱਖ ਹਿਰਦੇ ਵਲੂੰਧਰੇ ਗਏ ਨੇ ਇਹਨਾਂ ਨੂੰ ਕੁਝ ਸ਼ਾਂਤੀ ਮਿਲੇ ਤੇ ਇਹ ਤਖਤਾਂ ਦੇ ਉੱਪਰ ਬੈਠੇ ਹੋਇਆਂ ਨੂੰ ਥੋੜ੍ਹਾ ਜਿਹਾ ਪਤਾ ਲੱਗੇ ਵੀ ਅਸੀਂ ਆਪਣੀਆਂ ਰਾਜਸੀ ਤਾਕਤਾਂ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਸਿੱਖ ਪੰਥ ਦੇ ਨਾਲ ਧੋਖਾ ਕਰ ਰਹੇ ਹਾਂ।
ਪਹਿਲੀ ਗੱਲ ਤਾਂ ਜੋ ਸਾਡੀ ਸਿੱਖ ਸੰਗਤ ਚਾਹੇ ਜਿੱਥੇ ਬੈਠੀ ਹੈ, ਚਾਹੇ ਹਿੰਦੁਸਤਾਨ ਦੇ ਵਿੱਚ ਹੋਵੇ, ਚਾਹੇ ਆਸਟ੍ਰੇਲੀਆ 'ਚ ਹੋਵੇ, ਚਾਹੇ ਨਾਰਵੇ 'ਚ ਹੋਵੇ, ਚਾਹੇ ਕੈਨੇਡਾ 'ਚ ਹੋਵੇ, ਉਹਨਾਂ ਦੇ ਮਨ ਦੇ ਵਿੱਚ ਅੱਜ ਇੱਕ ਫੇਰ ਜ਼ਖਮ 84 ਤੋਂ ਬਾਅਦ ਉੱਠ ਖੜਾ ਹੋਇਆ ਹੈ ਕਿ ਵੀ ਜਿਹੜੇ ਸਾਡੇ ਸਿੱਖ ਧਰਮ ਦੇ ਵਿਰੋਧੀ ਤੱਤ ਸੀਗੇ ਉਹਨਾਂ ਦੇ ਪੱਖ ਦੇ ਵਿੱਚ ਸਾਡੇ ਆਪਣਿਆਂ ਨੇ ਫੈਸਲਾ ਕਰ ਦਿੱਤਾ। ਔਰ ਦੂਸਰੀ ਗੱਲ ਹੈ ਕਿ ਜਦੋਂ ਸਿੱਖਾਂ ਨੇ ਜਾਂ ਸਿੱਖ ਜਥੇਬੰਦੀਆਂ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਉਹਨਾਂ ਨੇ ਉਸ ਤੋਂ ਉਪਰੰਤ ਫਿਰ ਇੱਕ ਹੰਗਾਮੀ ਮੀਟਿੰਗ ਬੁਲਾਈ, ਜਿਹਦੇ ਵਿੱਚ ਉਹਨਾਂ ਨੇ ਇਹ ਫੈਸਲਾ ਕੀਤਾ ਵੀ ਜਥੇਦਾਰਾਂ ਨੇ ਜੋ ਵੀ ਫੈਸਲਾ ਕੀਤਾ ਸਹੀ ਕੀਤਾ। ਮੈਂ ਤਾਂ ਇਹਨੂੰ ਇਹ ਗੱਲ ਸਮਝਦਾ ਵਾਂ ਵੀ ਜਿਹੜੇ ਸਾਡੇ ਜਥੇਦਾਰ ਨੇ ਜਾਂ ਸਿਆਸਤੀ ਲੀਡਰ ਨੇ, ਅਸਲ ਵਿੱਚ ਉਹ ਮਾਨਸਿਕ ਤੌਰ ਤੇ ਬਿਮਾਰ ਨੇ। ਪਹਿਲੀ ਗੱਲ ਆ, ਉਹਨਾਂ ਨੇ ਪਹਿਲਾ ਪਾਗਲਪਨ ਇਹ ਕੀਤਾ ਵੀ ਜਿਹੜੇ ਸਾਡੇ ਸਿੱਖ ਧਰਮ ਦਾ ਕੱਟੜ ਵਿਰੋਧੀ ਝੂਠੇ ਸੌਦੇ ਵਾਲਾ ਰਾਮ ਰਹੀਮ ਆ, ਉਹਦੇ ਪੱਖ ਦੇ ਵਿੱਚ ਫੈਸਲਾ ਦੇ ਦਿੱਤਾ ਵੀ ਇਹਨੇ ਕੋਈ ਗੁਰਮਤ ਵਿਰੋਧੀ ਕੋਈ ਵੀ ਗੱਲ ਨਹੀਂ ਕੀਤੀ। ਔਰ ਦੂਜੀ ਗੱਲ, ਇਹਨਾਂ ਨੇ ਗਲਤੀ ਇਹ ਕੀਤੀ ਵੀ ਆਪਣੀ ਗਲਤੀ ਨੂੰ ਫਿਰ ਵੀ ਸਹੀ ਕਹਿ ਰਹੇ ਨੇ। ਮੈਂ ਤਾਂ ਕਹਿੰਦਾ ਵੀ ਸਭ ਤੋਂ ਵੱਡਾ ਇਹ ਸਾਡੇ ਲਈ ਦੁਖਾਂਤਕ ਤੇ ਸਾਡੇ ਲਈ ਸਿੱਖ ਕੌਮ ਦੇ ਲਈ ਇਸ ਟਾਈਮ ਦਾ 2015 ਦਾ ਸਭ ਤੋਂ ਵੱਡਾ ਜ਼ਖਮ ਬਣ ਚੁੱਕਾ ਹੈ ਵੀ ਜਿਹੜਾ ਜ਼ਖਮ ਨੂੰ ਪੈਦਾ ਕਰਨ ਵਾਲੇ ਸਾਡੇ ਆਪਣੇ ਘਰ ਵਾਲੇ ਸਨ। ਵੀ ਪਹਿਲੀ ਵਾਰੀ ਹੋ ਰਿਹਾ ਵੀ ਅਕਾਲ ਤਖਤ ਇੱਕ ਅਦੁੱਤੀ ਇਮਾਰਤ, ਇੱਕ ਸੰਸਥਾ ਹੈ ਜਿਹਦੇ ਇੱਕ ਨੁਮਾਇੰਦੇ ਦਾ ਅੱਜ ਪੁਤਲਾ ਫੂਕਿਆ ਜਾ ਰਿਹਾ। ਇਹ ਸਿੱਖ ਸੰਗਤਾਂ ਵੱਲੋਂ ਇੱਕ ਰਿਐਕਸ਼ਨ ਹੈ। ਉਹ ਰਿਐਕਸ਼ਨ ਜੋ ਉਹਨਾਂ ਜਥੇਦਾਰਾਂ ਨੇ ਗੁਰਮਤਿ ਸਿਧਾਂਤਾਂ ਦੇ ਵਿਰੁੱਧ ਕੰਮ ਕੀਤਾ, ਉਸ ਦੇ ਖਿਲਾਫ ਪ੍ਰਤੀਕਿਰਿਆ ਅਸੀਂ ਪੁਤਲਾ ਫੂਕਿਆ। ਸਾਰੀ ਸਿੱਖ ਕੌਮ ਨੂੰ ਇਹ ਹਦਾਇਤ ਹੈ ਵੀ ਜਿੱਥੇ ਜਿੱਥੇ ਤੱਕ ਤੁਹਾਡਾ ਵੱਸ ਹੋਵੇ, ਸਮਰੱਥਾ ਹੋਵੇ, ਤੁਸੀਂ ਯਤਨ ਕਰੋ, ਇਹਨਾਂ ਅਖੌਤੀ ਜਥੇਦਾਰਾਂ ਦੇ ਮੂੰਹ ਦੇ ਉੱਤੇ ਗੁਰਮਤਿ ਸਿਧਾਂਤ ਦੀ ਐਸੀ ਚਪੇੜ ਮਾਰੋ ਕਿ ਉਹਨਾਂ ਨੂੰ ਆਪਣੇ ਮਨ ਦੇ ਵਿੱਚ ਇਹ ਰਿਅਲਾਈਜ਼ ਹੋਵੇ ਕਿ ਅਸੀਂ ਜੋ ਵੀ ਕੀਤਾ ਗਲਤ ਕੀਤਾ, ਕੌਮ ਦੇ ਸਿਧਾਂਤਾਂ ਦੇ ਖਿਲਾਫ ਕੀਤਾ, ਗੁਰਮਤਿ ਰਹਿਤ ਮਰਿਆਦਾ ਦੇ ਸਿਧਾਂਤਾਂ ਦੇ ਖਿਲਾਫ ਕੀਤਾ।
ਸਨੀ ਸੂਜਾਪੁਰ ਦੇ ਨਾਲ ਜਸਵੀਰ ਹੇਰਾ, ਪਹਿਰੇਦਾਰ ਟੀਵੀ।